ਦੋਸਤੋ, ਮੌੜ ਖੁਰਦ, ਬਠਿੰਡਾ ਜ਼ਿਲ੍ਹਾ, ਮੌੜ ਤਹਿਸੀਲ, ਮੌੜ ਮੰਡੀ ਦੇ ਬਿਲਕੁਲ ਨਾਲ ਦੇ ਪਿੰਡ ਚੋਂ ਇੱਕ ਵੀਡੀਓ ਬਣਾਈ ਹੈ। ਚਾਰ ਝੋਟੀਆਂ ਵਿਕਰੀ ਵਾਲੀਆਂ ਹੈ। ਬਾਈ ਹੋਰੀ ਹਰਿਆਣੇ ਦੇ ਵਿੱਚੋਂ ਪਸ਼ੂ ਲੈ ਕੇ ਆਉਂਦੇ ਆ। ਇੱਕ ਝੋਟੀ ਦੂਜਾ ਸੂਆ, ਇਹ ਬਿਲਕੁਲ ਤਾਜੀ ਸੂਈ ਵੀ ਹੈ, ਦੁੱਧ ਚੰਗੇ ਤੇ ਚੱਲ ਪਈ ਹੈ, ਤੇ ਇਹ ਤੋਂ ਬਿਨਾ ਤਿੰਨ ਝੋਟੀਆਂ ਪਹਿਲਣ ਹੈ ਤੇ ਤਿੰਨੇ ਹੀ ਗੱਭਣ ਹੈ। ਇਹਨਾਂ ਦੇ ਵਿੱਚੋਂ ਵੀ ਇੱਕ ਝੋਟੀ ਬਾਈ ਕਹਿੰਦਾ ਵੀ ਅਸੀਂ ਇੱਥੋਂ ਲੋਕਲ ਖਰੀਦੀ ਹੈ, ਬਹੁਤ ਸੋਹਣੇ ਕੱਦ ਕਾਠ ਦੀ, ਕੁੰਡੇ ਸਿੰਗਾਂ ਦੀ ਹੈ। ਪਰ ਮੈਂ ਸ਼ਾਰਟ ਵੀਡੀਓ 'ਚ ਇਹਨਾਂ ਚਾਰਾਂ ਦੇ ਵਿੱਚੋਂ ਜਿਹੜੀ ਮੈਨੂੰ ਸਿਰ ਕੱਢਵੀਂ ਲੱਗੀ, ਉਹ ਝੋਟੀ ਖੋਲ ਕੇ ਤੋਰ ਕੇ ਦਿਖਾਉਣਾ। ਹਾਲਾਂਕਿ ਸਾਰੇ ਹੀ ਪਸ਼ੂ ਸੁਨੱਖੇ ਹੈ, ਪਰ ਇੱਕ ਪਹਿਲਣ ਝੋਟੀ ਦੇਖੋ। ਸੋ ਇਹ ਪਹਿਲਣ ਝੋਟੀ ਦੇਖੋ ਦੋਸਤੋ, ਦਿਨ ਤਾਂ ਹੁਣ ਪੰਜ ਚਾਰ ਹੀ ਲਊਗੀ ਸੂਣ ਦੇ ਵਿੱਚ, ਕਿਉਂਕਿ ਤਿਆਰੀ ਕਰਮ ਵਾਲੀ ਨੇ ਬਹੁਤ ਸੋਹਣੀ ਫੜ ਲਈ ਹੈ। ਪਰ ਢਾਂਚੇ ਦੀ ਬਣਾਵਟ ਤੇ ਥਣ ਹਵਾਨਾ ਸਾਰੇ ਹੀ ਗੁਣ ਬਹੁਤ ਸੋਹਣੇ ਲੱਗੇ ਇਸ ਝੋਟੀ 'ਚ। ਸੋਚਿਆ ਤੁਹਾਨੂੰ ਤੋਰ ਕੇ ਦਿਖਾਉਣੇ ਆ ਸ਼ਾਰਟ ਵੀਡੀਓ 'ਚ। ਫੁੱਲ ਵੀਡੀਓ ਦੀ ਵੇਟ ਕਰਿਓ, ਰੇਟ ਵੀਡੀਓ ਦੇ ਵਿੱਚ ਪੂਰੇ ਦੱਸੇ ਹੋਏ ਆ।